ਕਿਵੇਂ ਆ ਜਿੰਦਰ ਓਏ?
ਵਧੀਆ, ਤੂੰ ਦੱਸ।
ਠੀਕ ਹੈ, ਠੀਕ ਹੈ। ਤੇ ਵੱਢਦਾ ਅੱਜ?
ਹਾਂ, ਬਸ ਮਸ਼ੀਨ ਆਉਂਦੀ ਆ।
ਯਾਰ, ਮੈਂ ਇੱਕ ਗੱਲ ਆਹਨਾ ਤੈਨੂੰ। ਵੀ ਤੂੰ ਕਿੱਧਰ ਦਿਹਾੜੀਆਂ ਪਾਉਂਦਾ ਫਿਰੇਂਗਾ? ਆਪਾਂ ਕਰ ਲੈਨੇ ਆਂ ਵੀੜੀ। ਮੇਰੀ ਕਣਕ ਤਾਂ ਹਜੇ 3-4 ਦਿਨ ਆਉਂਦੀ ਨਹੀਂ। ਮੈਂ ਤੇਰੇ ਨਾਲ ਵਢਾ ਦਿੰਨਾ, ਤੂੰ ਮੇਰੇ ਨਾਲ ਵਢਾ ਦੇ।
ਚੱਲ ਵਧੀਆ ਐ ਤਾਂ।
ਹਾਂ, ਤੇ ਐਂ ਕਰ, ਖਵਾ ਖਾਂ ਦੋ ਕੁ ਚਮਚੇ ਤੇ ਉਹ ਚੋਗੇ, ਮਾੜਾ ਜਿਹਾ ਬਣਾ ਕੇ ਸਰੀਰ।
ਥੋੜਾ ਮਾੜਾ ਹਿਸਾਬ ਨਾਲ, ਚੰਗਾ।
ਨਹੀਂ ਨਹੀਂ, ਕੋਈ ਨਹੀਂ। ਉਹ ਇੰਨੇ ਨਾਲ ਨਾ ਰੌਣਕ ਜਿਹੀ ਲੱਗੀ ਰਹਿੰਦੀ, ਚਿੱਤ ਜਿਹਾ ਬਣਿਆ ਰਹਿੰਦਾ।
ਲੈ।
ਪਾਣੀ ਪਾ ਮਾੜਾ ਜਿਹਾ।
ਬਸ।
ਟੋਕੀ ਦਾ ਨਹੀਂ ਹੁੰਦਾ ਯਾਰ, ਨਸ਼ਾ ਕਰਦੇ ਨੂੰ।
ਚੱਲ ਦਾਤੀ ਚੱਕ ਯਾਰ, ਵੱਢ ਕੇ ਪਾਸੇ ਨੂੰ।
ਉਹ ਪਾਣੀ ਤੇ ਗਲਾਸ ਜਿਹਾ ਵੀ ਚੱਕ ਲਈਂ। ਆਹਾਂ, ਬਣੀ ਨਹੀਂ ਗੱਲ ਯਾਰ, ਚੱਸ ਜਿਹੀ ਆਈ ਨਹੀਂ ਹੈ, ਧੱਕਾ ਜਿਹਾ ਵੱਜਣ ਨਹੀਂ ਲੱਗਾ। ਐਂ ਕਰ, ਦੋ ਕੁ ਚਮਚੇ ਹੋਰ ਖਾਂ ਦੇ ਫੜਾ।
ਓ ਯਾਰ, ਰੁੱਗ ਤਾਂ ਇੱਕ ਵੱਢਿਆ ਯਾਰ ਹਜੇ।
ਓ ਯਾਰ, ਤੂੰ ਪਾਸੇ ਹੋ ਕੇ ਬਹਿ ਜੀਂ, ਕੱਲਾ ਹੀ ਵੱਢ ਦੂੰ, ਤੂੰ ਉਰੇ ਫੜਾ।
ਹੈਲੋ ਬਈ, ਮਸ਼ੀਨ ਲੈ ਕੇ ਕਿੱਥੇ ਰਹਿ ਗਏ, ਆਏ ਨਹੀਂ? ਚੱਲ ਆ ਜਾਓ, ਆ ਜਾਓ ਫਿਰ, ਠੀਕ ਆ।
ਜਿੰਦਰਾ ਜਮਾਂ ਰੇਤਾ ਹੀ ਆ ਓਏ, ਕੱਖ ਵੀ ਨਹੀਂ ਕੀਤਾ ਯਾਰ, ਮਾੜਾ ਮੋਟਾ ਤਾਂ ਹੁਲਾਰਾ ਜਿਹਾ ਦੇਵੇ। ਐਂ ਕਰ, ਉਰੇ ਫੜਾ, ਦੋ ਕੁ ਚਮਚੇ ਹੋਰ ਸਿੱਟ ਦੇ।
ਬਈ ਆ ਮੇਰੇ ਬੱਝੇ ਹੱਥਾਂ ਵੱਲ ਵੇਖ, ਤੂੰ ਤੜਕੇ ਦਾ ਪਾਈਆ ਭੁੱਕੀ ਖਾ ਗਿਆ। ਜੇ ਘੰਟਾ ਮਸ਼ੀਨ ਹੋਰ ਨਾ ਆਈ, ਪਾਈਆ ਤੂੰ ਹੋਰ ਨਹੀਂ ਛੱਡਣੀ। ਮੈਂ ਤਾਂ ਇਹੋ ਜਿਹੀ ਵੀੜੀ ਨਾਲੋਂ ਐਵੇਂ ਹੀ ਚੰਗਾ। ਤੁਰ ਜਾ ਮੇਰਾ ਵੀਰ, ਮੈਂ ਤਾਂ ਕੱਲਾ ਹੀ ਵੱਢ ਲੂੰਗਾ।